ਉੱਚੇ ਉੱਚੇ ਟਿੱਬੇ ਉੱਤੇ ਰੰਗ ਕਿਨੇ ਡੋਲਣਾ, ਅਸਾਂ ਰੁੱਸ ਜਾਣਾ ਤੇਰੇ ਨਾਲ ਨਹੀਂਓ ਬੋਲਣਾ, ਅਸਾਂ ਰੁੱਸ ਜਾਣਾ ਤੇਰੇ ਨਾਲ ਨਹੀਂਓ ਬੋਲਣਾ। ਉੱਚੇ ਉੱਚੇ ਟਿੱਬੇ ਉੱਤੇ ਰੇਤ ਦੀਆਂ ਢੇਰੀਆਂ, ਤੂੰ ਰੁੱਸ ਜਾਵੇਂ ਸਾਨੂੰ ਹੋਰ ਵੀ ਬਥੇਰੀਆਂ, ਤੂੰ ਰੁੱਸ ਜਾਵੇਂ ਸਾਨੂੰ ਹੋਰ ਵੀ ਬਥੇਰੀਆਂ। ਖੋਰੇ ਮੈਂ ਵਿਆਹੀ ਗਈ ਕਿਵੇਂ ਤੇਰੇ ਨਾਲ ਵੇ, ਇਸ ਮੂੰਹ ਨੂੰ ਨਾ ਮਿਲੇ ਮਸਰਾਂ ਦੀ ਦਾਲ ਵੇ, ਇਸ ਮੂੰਹ ਨੂੰ ਨਾ ਮਿਲੇ ਮਸਰਾਂ ਦੀ ਦਾਲ ਵੇ। ਮਾਰੇਗਾ ਤੂੰ ਹਾਕਾਂ ਅਸਾਂ ਕੁੰਡਾ ਨਹੀਂਓ ਖੋਲਣਾ, ਅਸਾਂ ਰੁੱਸ ਜਾਣਾ ਤੇਰੇ ਨਾਲ ਨਹੀਂਓ ਬੋਲਣਾ, ਅਸਾਂ ਰੁੱਸ ਜਾਣਾ ਤੇਰੇ ਨਾਲ ਨਹੀਂਓ ਬੋਲਣਾ। ਤੈਨੂੰ ਇਹ ਭੁਲੇਖਾ ਮੈਂ ਨੀ ਕੁੰਡਾ ਖੜਕਾਉਣਾ ਨੀ, ਤੇਰੇ ਥਾਂ ਤੇ ਪਿਆਰ ਕਿਸੇ ਹੋਰ ਨਾਲ ਪਾਉਣਾ ਨੀ, ਤੇਰੇ ਥਾਂ ਤੇ ਪਿਆਰ ਕਿਸੇ ਹੋਰ ਨਾਲ ਪਾਉਣਾ ਨੀ। ਤੇਰੇ ਨਾਲੋਂ ਸੋਹਣੀਆਂ ਸਹੇਲੀਆਂ ਨੇ ਤੇਰੀਆਂ, ਤੂੰ ਰੁੱਸ ਜਾਵੇਂ ਸਾਨੂੰ ਹੋਰ ਵੀ ਬਥੇਰੀਆਂ, ਤੂੰ ਰੁੱਸ ਜਾਵੇਂ ਸਾਨੂੰ ਹੋਰ ਵੀ ਬਥੇਰੀਆਂ। ਟਕਿਆ ਰਹਿਣ ਦੇਵੇ ਨਾ ਕਿੱਸਾ ਲੰਮਾ ਛੇੜ ਵੇ, ਜਿਹੋ ਜਿਹਾ ਬੂਥਾ ਵੱਜੇ ਉਹੋ ਜਿਹੀ ਚਪੇੜ ਵੇ, ਜਿਹੋ ਜਿਹਾ ਬੂਥਾ ਵੱਜੇ ਉਹੋ ਜਿਹੀ ਚਪੇੜ ਵੇ। ਤੇਰੀ ਖਾਨਦਾਨੀ ਨੂੰ ਮੈਂ ਜਾਣਦੀ ਆਂ ਢੋਲਣਾ, ਅਸਾਂ ਰੁੱਸ ਜਾਣਾ ਤੇਰੇ ਨਾਲ ਨਹੀਂਓ ਬੋਲਣਾ, ਅਸਾਂ ਰੁੱਸ ਜਾਣਾ ਤੇਰੇ ਨਾਲ ਨਹੀਂਓ ਬੋਲਣਾ। ਦੱਸ ਕੀ ਲੜਾਈ ਵਿੱਚ ਕਿਸੇ ਨੇ ਕੀ ਖੱਟਿਆ, ਹੱਸੂਗਾ ਜਹਾਨ ਸਾਡਾ ਘਰ ਜਾਊ ਪੱਟਿਆ, ਹੱਸੂਗਾ ਜਹਾਨ ਸਾਰਾ ਘਰ ਜਾਊ ਪੱਟਿਆ। ਕਰਿਆ ਨਾ ਕਰ ਹੁਸਨਪੁਰ ਹੇਰਾ ਫੇਰੀਆਂ, ਤੂੰ ਰੁੱਸ ਜਾਵੇਂ ਸਾਨੂੰ ਹੋਰ ਵੀ ਬਥੇਰੀਆਂ, ਤੂੰ ਰੁੱਸ ਜਾਵੇ ਸਾਨੂੰ ਹੋਰ ਵੀ ਬਥੇਰੀਆਂ। ਅਸਾਂ ਰੁੱਸ ਜਾਣਾ ਤੇਰੇ ਨਾਲ ਨਹੀਂਓ ਬੋਲਣਾ, ਤੂੰ ਰੁੱਸ ਜਾਵੇਂ ਸਾਨੂੰ ਹੋਰ ਵੀ ਬਥੇਰੀਆਂ, ਅਸਾਂ ਰੁੱਸ ਜਾਣਾ ਤੇਰੇ ਨਾਲ ਨਹੀਂਓ ਬੋਲਣਾ, ਤੂੰ ਰੁੱਸ ਜਾਵੇਂ ਸਾਨੂੰ ਹੋਰ ਵੀ ਬਥੇਰੀਆਂ।